ਮੈਨੂੰ ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ। ਅੱਜ ਸੀਗਾ ਸ਼ਨੀਵਾਰ ਤੇ ਹਰ ਸ਼ਨੀਵਾਰ ਬਾਈ ਲੱਖੇ ਸਿਧਾਣੇ ਦੇ ਘਰੇ ਇਕੱਠ ਹੁੰਦਾ। ਤੁਸੀਂ ਵੇਖ ਸਕਦੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਬਾਈ ਲੱਖੇ ਸਿਧਾਣੇ ਦੇ ਘਰੇ ਆਪਦੀ ਆਪਦੀਆਂ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਬਾਈ ਲੱਖਾ ਸਿਧਾਣਾ ਹੱਲ ਕਰਦਾ ਗਾ। ਜਦੋਂ ਕਿ ਇਹ ਕੰਮ ਬਈ ਲੋਕਾਂ ਦੇ ਮਸਲਿਆਂ ਦਾ ਹੱਲ ਕਰਨਾ ਲੀਡਰਾਂ ਦਾ ਕੰਮ ਆ, ਪਰ ਲੱਖਾ ਸਿਧਾਣਾ ਨਾ ਤਾਂ ਕੋਈ MP ਆ, ਨਾ MLA ਆ, ਤੇ ਇਹ ਹੱਲ ਕਰਦਾ ਗਾ। ਤੇ ਹੁਣ ਲੋਕ ਕਿਉਂ ਨਹੀਂ ਸਮਝਦੇ ਵੀ ਵੋਟਾਂ ਵੇਲੇ ਆ ਤੁਸੀਂ ਵੇਖ ਸਕਦੇ ਹੋ ਗੱਡੀਆਂ ਖੜ੍ਹੀਆਂ, ਦੇਖ ਲਓ ਕਿੰਨੀ ਵੱਡੀ ਗਿਣਤੀ, ਕੋਈ ਲੋਕ ਚਲੇ ਵੀ ਗਏ ਵੀ ਦੁਪਹਿਰ ਤਕਰੀਬਨ ਇਹ 1 ਵਜੇ ਦੀ ਵੀਡੀਓ, ਉਸ ਤੋਂ ਪਹਿਲਾਂ ਵੀ ਬਹੁਤ ਲੋਕ ਆ ਕੇ ਚਲੇ ਗਏ ਤੇ ਬਹੁਤ ਹਜੇ ਆਉਣੇ ਸੀਗੇ ਤੇ ਬਹੁਤ ਤੁਸੀਂ ਦੇਖ ਲਓ ਬੈਠੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਹੁਣ ਗੱਲ ਕਰਦੇ ਸੀ ਵੀ ਲੋਕ ਬਾਈ ਕਿਉਂ ਨਹੀਂ ਸਮਝਦੇ ਵੋਟਾਂ ਦੇ ਵੇਲੇ, ਜਦੋਂ ਕਿ ਬਾਈ ਲੱਖਾ ਸਿਧਾਣਾ MLA ਖੜ੍ਹਾ ਹੋਇਆ, ਉਦੋਂ ਵੀ ਬਹੁਤ ਘੱਟ ਵੋਟਾਂ ਪਾਈਆਂ। ਉਸ ਤੋਂ ਬਾਅਦ MP ਖੜ੍ਹਾ ਹੋਇਆ, ਉਦੋਂ ਵੀ ਲੋਕ ਵੋਟਾਂ ਕਿਉਂ ਨਹੀਂ ਪਾਉਂਦੇ? ਜਦੋਂ ਕਿ ਲੋਕਾਂ ਦੇ ਮਸਲਿਆਂ ਦੇ ਹੱਲ ਘਰੇ ਆਏ ਸ਼ਨੀਵਾਰ ਕਰਦਾ ਬਾਈ। ਕਿਸੇ ਦੇ ਕੋਈ ਕੁੜੀ ਦਾ ਰੌਲਾ ਹੋ ਗਿਆ, ਕਿਸੇ ਦਾ ਕੋਈ ਜ਼ਮੀਨ ਦਾ ਰੌਲਾ, ਕਿਸੇ ਦਾ ਕੋਈ ਹੋਰ ਲੜਾਈ ਝਗੜੇ ਦਾ ਰੌਲਾ, ਜਾਂ ਕਿਸੇ ਦੇ ਕੋਈ ਨਜਾਇਜ਼ ਪਰਚਾ ਪੈ ਗਿਆ, ਜਾਂ ਹੋਰ ਅਨੇਕਾਂ ਤਰ੍ਹਾਂ ਦੇ ਕੋਈ ਵੀ ਮਸਲਾ ਹੋਵੇ, ਬਾਈ ਲੱਖਾ ਸਿਧਾਣਾ ਬੈਠੇ ਹੀ ਫੋਨ 'ਤੇ ਹੱਲ ਕਰ ਦਿੰਦਾ। ਪਰ ਲੋਕ ਕਿਉਂ ਨਹੀਂ ਸਮਝਦੇ? ਜਦੋਂ ਕਿ ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਦਾ ਲੱਖਾ ਸਿਧਾਣਾ, ਪਾਣੀਆਂ ਦਾ ਮੁੱਦਾ ਹੋ ਗਿਆ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋ ਗਿਆ, ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਕਿ ਬੇਰੁਜ਼ਗਾਰ ਹੋ ਰਿਹਾ, ਨੌਕਰੀਆਂ ਦਾ ਮੁੱਦਾ ਹੋ ਗਿਆ, ਬਾਹਰਲੀਆਂ ਹੋਰ ਦੇਸ਼ਾਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਜਿਹੜੇ ਨੌਕਰੀਆਂ 'ਤੇ ਕਾਬਜ਼ ਹੋ ਰਹੇ ਆ, ਉਹਨਾਂ ਦਾ ਮਸਲਾ ਹੋ ਗਿਆ, ਹੋਰ ਅਨੇਕਾਂ ਹੀ ਮਸਲੇ ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਦਾ, ਪਰ ਲੋਕ ਕਿਉਂ ਨਹੀਂ ਸਮਝਦੇ? ਕੀ ਕਾਰਨ ਆ? ਕਦੋਂ ਲੋਕਾਂ ਨੂੰ ਅਕਲ ਆਊਗੀ ਤੇ ਲੱਖੇ ਸਿਧਾਣੇ ਨੂੰ ਜਿਤਾਉਣਗੇ, ਵੋਟਾਂ ਪਾਉਣਗੇ, ਤਾਂ ਜੋ ਤੁਹਾਡੇ ਮਸਲਿਆਂ ਦੇ ਹੱਲ ਕਰ ਸਕੇ? ਤੇ ਆਏ ਸ਼ਨੀਵਾਰ ਇਕੱਠ ਹੁੰਦਾ ਬਾਈ।